ਤੋਂ ਜਦ ਅਸੀਂ ਪਹੁੰਚੇ ਤਾਂ ਡੈਥ ਹੋ ਚੁੱਕੀ ਸੀਗੀ। ਸਕਾਰਪੀਓ ਗੱਡੀ ਵਾਲੇ ਨੇ, ਬਹੁਤ ਤੇਜ਼ ਸੀਗੀ ਗੱਡੀ, ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ, ਬਹੁਤ ਜ਼ਬਰਦਸਤ ਫੇਟ ਲੱਗੀ ਹੈ।
ਕਿ ਮੇਨ ਰੋਡ ਤੇ ਲੋਅਰ ਰੋਡ ਤੇ ਐਕਸੀਡੈਂਟ ਹੋਇਆ।
ਆ ਜਿਹੜਾ ਐਕਸੀਡੈਂਟ ਹੋਇਆ ਵਾ, ਕੀ ਅਹ ਕਿਵੇਂ ਹੋਇਆ, ਕੀ ਕਹਿਣਾ?
ਇਹ ਆਪਣੇ ਚਾਚੇ ਡਿਊਟੀ ਤੇ ਜਾਂਦੇ ਨੇ ਸਵੇਰੇ ਖੰਨੇ। ਖੰਨੇ ਜਾਣ ਵੇਲੇ ਇਹਨੇ ਤੇਲ ਪੰਪ ਤੇ ਤੇਲ ਪਵਾਉਣਾ ਸੀਗਾ ਜੀ ਇਹਨਾਂ ਨੇ। ਜਿਹੜੀ ਸੁਣਨ ਚ ਗੱਲ ਆਈ ਆ, ਉੱਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉੱਥੋਂ ਜਦ ਅਸੀਂ ਪਹੁੰਚੇ ਤਾਂ ਡੈਥ ਹੋ ਚੁੱਕੀ ਸੀਗੀ। ਸਕਾਰਪੀਓ ਗੱਡੀ ਵਾਲੇ ਨੇ, ਬਹੁਤ ਤੇਜ਼ ਸੀਗੀ ਗੱਡੀ, ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ, ਬਹੁਤ ਜ਼ਬਰਦਸਤ ਫੇਟ ਲੱਗੀ ਹੈ। ਉਹਦੇ ਕਰਕੇ ਬਾਕੀ ਜੋ ਵੀ ਆ police ਪ੍ਰਸ਼ਾਸਨ ਨੂੰ ਵੀ ਸਾ ਜੋ ਵੀ ਆ ਆਪਣਾ। ਇਕਵੰਜਾ ਸਾਲ ਇਹਨਾਂ ਦੀ ਉਮਰ ਸੀਗੀ, ਮੈਰਿਡ ਸੀਗੇ, ਦੋ ਬੱਚੇ ਨੇ। ਤੇ ਬਾਕੀ ਜੋ ਵੀ ਆ police ਨੂੰ ਆਪਣਾ ਕਾਰਵਾਈ ਕਰਨ, ਵਧੀਆ ਤੌਰ ਤੇ ਦੱਸਣ।
ਜਿਹੜਾ ਗੱਡੀ ਵਾਲਾ ਵਾ, ਅਰੈਸਟ ਹੋ
ਗੱਡੀ ਵਾਲਾ ਕਹਿੰਦੇ ਪਕੜ ਲਿਆ ਜੀ, police ਵਾਲੇ ਕਹਿ ਰਹੇ ਨੇ ਕਿ ਦੋਵੇਂ ਪਕੜ ਰਹੇ ਨੇ, ਇੱਕ ਨਾਲ ਹੋਰ ਸੀਗਾ, ਇੱਕ ਡਰਾਈਵਰ ਸੀਗਾ, ਦੋਨੋਂ ਪਕੜੇ ਹੋਏ ਨੇ।
ਇੱਥੇ ਕਾਰਵਾਈ ਦੇਖੀ।
ਇਹ ਤੇ ਕਾਰਵਾਈ ਕਰੀ ਜਾਵੇ ਜੋ ਵੀ ਆ ਆਪਣਾ।
ਨਹੀਂ ਡਾਕਟਰ, ਕੀ ਨਾਮ ਹੈ?
ਹਾਂਜੀ, ਡਾਕਟਰ ਨਵਦੀਪ ਸਿੰਘ।
ਇੱਕ ਰੋਡ ਐਕਸੀਡੈਂਟ ਆਇਆ, ਕੀ ਮਾਮਲਾ ਹੈ?
ਸਰ, ਥੋੜੀ ਦੇਰ ਪਹਿਲਾਂ ਆਇਆ ਅਹ, ਇੱਕ ਪੇਸ਼ੈਂਟ, ਨਾਮ ਹੈ ਕਪਿਲ ਮੋਨੀ, ਸਨ of Ramesh Kumar, ਤੇ ਇਕਵੰਜਾ ਏਜ ਹੈਗੀ, ਮੇਲ, ਤੇ ਬ੍ਰੌਟ ਡੈਡ ਸੀ ਜਦੋਂ ਮੇਰੇ ਕੋਲ ਆਇਆ।
ਏਜ ਕੀ ਹੈ? ਕਿ ਕਿੱਥੇ ਕਿਹੜੀ ਘਟਨਾ ਦੱਸੀ ਜਾ ਰਹੀ ਹੈ?
ਸਰ, ਇੰਨਾ ਨਹੀਂ ਪਤਾ, ਬਸ ਇਹ ਹੈ ਕਿ ਮੇਨ ਰੋਡ ਤੇ ਲੋਅਰ ਰੋਡ ਤੇ ਐਕਸੀਡੈਂਟ ਹੋਇਆ। ਹੈਡ ਇੰਜਰੀ ਹੈ।
ਤੋਂ ਜਦ ਅਸੀਂ ਪਹੁੰਚੇ ਤਾਂ ਡੈਥ ਹੋ ਚੁੱਕੀ ਸੀਗੀ। ਸਕਾਰਪੀਓ ਗੱਡੀ ਵਾਲੇ ਨੇ, ਬਹੁਤ ਤੇਜ਼ ਸੀਗੀ ਗੱਡੀ, ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ, ਬਹੁਤ ਜ਼ਬਰਦਸਤ ਫੇਟ ਲੱਗੀ ਹੈ।
ਕਿ ਮੇਨ ਰੋਡ ਤੇ ਲੋਅਰ ਰੋਡ ਤੇ ਐਕਸੀਡੈਂਟ ਹੋਇਆ।
ਆ ਜਿਹੜਾ ਐਕਸੀਡੈਂਟ ਹੋਇਆ ਵਾ, ਕੀ ਅਹ ਕਿਵੇਂ ਹੋਇਆ, ਕੀ ਕਹਿਣਾ?
ਇਹ ਆਪਣੇ ਚਾਚੇ ਡਿਊਟੀ ਤੇ ਜਾਂਦੇ ਨੇ ਸਵੇਰੇ ਖੰਨੇ। ਖੰਨੇ ਜਾਣ ਵੇਲੇ ਇਹਨੇ ਤੇਲ ਪੰਪ ਤੇ ਤੇਲ ਪਵਾਉਣਾ ਸੀਗਾ ਜੀ ਇਹਨਾਂ ਨੇ। ਜਿਹੜੀ ਸੁਣਨ ਚ ਗੱਲ ਆਈ ਆ, ਉੱਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉੱਥੋਂ ਜਦ ਅਸੀਂ ਪਹੁੰਚੇ ਤਾਂ ਡੈਥ ਹੋ ਚੁੱਕੀ ਸੀਗੀ। ਸਕਾਰਪੀਓ ਗੱਡੀ ਵਾਲੇ ਨੇ, ਬਹੁਤ ਤੇਜ਼ ਸੀਗੀ ਗੱਡੀ, ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ, ਬਹੁਤ ਜ਼ਬਰਦਸਤ ਫੇਟ ਲੱਗੀ ਹੈ। ਉਹਦੇ ਕਰਕੇ ਬਾਕੀ ਜੋ ਵੀ ਆ police ਪ੍ਰਸ਼ਾਸਨ ਨੂੰ ਵੀ ਸਾ ਜੋ ਵੀ ਆ ਆਪਣਾ। ਇਕਵੰਜਾ ਸਾਲ ਇਹਨਾਂ ਦੀ ਉਮਰ ਸੀਗੀ, ਮੈਰਿਡ ਸੀਗੇ, ਦੋ ਬੱਚੇ ਨੇ। ਤੇ ਬਾਕੀ ਜੋ ਵੀ ਆ police ਨੂੰ ਆਪਣਾ ਕਾਰਵਾਈ ਕਰਨ, ਵਧੀਆ ਤੌਰ ਤੇ ਦੱਸਣ।
ਜਿਹੜਾ ਗੱਡੀ ਵਾਲਾ ਵਾ, ਅਰੈਸਟ ਹੋ
ਗੱਡੀ ਵਾਲਾ ਕਹਿੰਦੇ ਪਕੜ ਲਿਆ ਜੀ, police ਵਾਲੇ ਕਹਿ ਰਹੇ ਨੇ ਕਿ ਦੋਵੇਂ ਪਕੜ ਰਹੇ ਨੇ, ਇੱਕ ਨਾਲ ਹੋਰ ਸੀਗਾ, ਇੱਕ ਡਰਾਈਵਰ ਸੀਗਾ, ਦੋਨੋਂ ਪਕੜੇ ਹੋਏ ਨੇ।
ਇੱਥੇ ਕਾਰਵਾਈ ਦੇਖੀ।
ਇਹ ਤੇ ਕਾਰਵਾਈ ਕਰੀ ਜਾਵੇ ਜੋ ਵੀ ਆ ਆਪਣਾ।
ਹਾਂਜੀ ਡਾਕਟਰ, ਕੀ ਨਾਮ ਹੈ?
ਹਾਂਜੀ, ਡਾਕਟਰ ਨਵਦੀਪ ਸਿੰਘ।
ਇੱਕ ਰੋਡ ਐਕਸੀਡੈਂਟ ਆਇਆ, ਕੀ ਮਾਮਲਾ ਹੈ?
ਸਰ, ਥੋੜੀ ਦੇਰ ਪਹਿਲਾਂ ਆਇਆ ਅਹ, ਇੱਕ ਪੇਸ਼ੈਂਟ, ਨਾਮ ਹੈ ਕਪਿਲ ਮੋਨੀ, ਸਨ ਆਫ ਰਮੇਸ਼ ਕੁਮਾਰ, ਤੇ ਇਕਵੰਜਾ ਏਜ ਹੈਗੀ ਹੈ, ਮੇਲ, ਤੇ ਬ੍ਰੌਟ ਡੈਡ ਸੀ ਜਦੋਂ ਮੇਰੇ ਕੋਲ ਆਇਆ।
ਏਜ ਕਿੰਨੀ ਹੈ? ਕਿ- ਕਿੱਥੇ ਕਿਹੜੀਆਂ ਘਟਨਾ ਦੱਸੀ ਜਾ ਰਹੀ ਹੈ?
ਸਰ, ਇੰਨਾ ਨਹੀਂ ਪਤਾ, ਬਸ ਇਹ ਹੈ ਕਿ ਮੇਨ ਰੋਡ ਢਿੱਲੋਂ ਰੋਡ ਤੇ ਐਕਸੀਡੈਂਟ ਹੋਇਆ। ਹੈਡ ਇੰਜਰੀ ਹੈ।
ਤੋਂ ਜਦ ਅਸੀਂ ਪਹੁੰਚੇ ਤਾਂ ਡੈਥ ਹੋ ਚੁੱਕੀ ਸੀਗੀ। ਹੋਰ ਵੀ ਗੱਡੀ ਵਾਲੇ ਨੇ ਬਹੁਤ ਤੇਜ਼ ਸੀਗੀ ਗੱਡੀ, ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ, ਬਹੁਤ ਜ਼ਬਰਦਸਤ ਫੇਟ ਲੱਗੀ ਹੈ।
ਕਿ ਮੇਨ ਰੋਡ ਢਿੱਲੋਂ ਰੋਡ ਤੇ ਐਕਸੀਡੈਂਟ ਹੋਇਆ।
ਆ ਜਿਹੜਾ ਐਕਸੀਡੈਂਟ ਹੋਇਆ ਵਾ, ਕੀ ਅਹ ਕਿਵੇਂ ਹੋਇਆ, ਕੀ ਕਹਿਣਾ?
ਇਹ ਆਪਣੇ ਚਾਚੇ ਡਿਊਟੀ ਤੇ ਜਾਂਦੇ ਨੇ ਸਵੇਰੇ ਖੰਨੇ। ਖੰਨੇ ਜਾਣ ਵੇਲੇ ਇਹਨੇ ਅਮ ਤੇਲ ਪੰਪ ਤੇ ਤੇਲ ਪਵਾਉਣਾ ਸੀਗਾ ਜੀ ਇਹਨਾਂ ਨੇ। ਜਿਹੜੀ ਸੁਣਨ ਚ ਗੱਲ ਆਈ ਉੱਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉੱਥੋਂ ਜਦ ਅਸੀਂ ਪਹੁੰਚੇ ਤਾਂ ਡੈਥ ਹੋ ਚੁੱਕੀ ਸੀਗੀ। ਹੋਰ ਵੀ ਗੱਡੀ ਵਾਲੇ ਨੇ ਬਹੁਤ ਤੇਜ਼ ਸੀਗੀ ਗੱਡੀ, ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ, ਬਹੁਤ ਜ਼ਬਰਦਸਤ ਫੇਟ ਲੱਗੀ ਹੈ। ਉਹਦੇ ਕਰਕੇ ਬਾਕੀ ਜੋ ਵੀ ਆ police ਪ੍ਰਸ਼ਾਸਨ ਨੂੰ ਵੀ ਸਾ ਜੋ ਵੀ ਆ ਆਪਣਾ। ਇਕਵੰਜਾ ਸਾਲ ਇਹਨਾਂ ਦੀ ਉਮਰ ਸੀਗੀ, ਮੈਰਿਡ ਸੀਗੇ, ਦੋ ਬੱਚੇ ਨੇ। ਤੇ ਬਾਕੀ ਜੋ ਵੀ ਆ police ਨੂੰ ਆਪਣਾ ਕਾਰਵਾਈ ਕਰਨ, ਵਧੀਆ ਤੌਰ ਤੇ ਦੱਸਣ।
ਜਿਹੜਾ ਗੱਡੀ ਵਾਲਾ ਵਾ ਅਰੈਸਟ ਹੋ
ਗੱਡੀ ਵਾਲਾ ਕਹਿੰਦੇ ਪਕੜ ਲਿਆ ਜੀ, police ਵਾਲੇ ਕਹਿ ਰਹੇ ਨੇ ਕਿ ਦੋਵੇਂ ਪਕੜ ਰਹੇ ਨੇ, ਇੱਕ ਨਾਲ ਹੋਰ ਸੀਗਾ, ਇੱਕ ਡਰਾਈਵਰ ਸੀਗਾ, ਦੋਨੋਂ ਪਕੜੇ ਹੋਏ ਨੇ।
ਇੱਥੇ ਕਾਰਵਾਈ ਦੇਖੀ?
ਇਹ ਤੇ ਕਾਰਵਾਈ ਕਰੀ ਜਾਵੇ ਜੋ ਵੀ ਆ ਆਪਣਾ।
ਹਾਂਜੀ ਡਾਕਟਰ, ਕੀ ਨਾਮ ਹੈ?
ਹਾਂਜੀ, ਡਾਕਟਰ ਨਵਦੀਪ ਸਿੰਘ।
ਇੱਕ ਰੋਡ ਐਕਸੀਡੈਂਟ ਆਇਆ, ਕੀ ਮਾਮਲਾ ਹੈ?
ਸਰ, ਥੋੜੀ ਦੇਰ ਪਹਿਲਾਂ ਆਇਆ ਅਹ, ਇੱਕ ਪੇਸ਼ੈਂਟ, ਨਾਮ ਹੈ ਕਪਿਲ ਮੋਨੀ, ਸਨ ਆਫ ਰਮੇਸ਼ ਕੁਮਾਰ, ਤੇ ਇਕਵੰਜਾ ਏਜ ਹੈਗੀ ਹੈ, ਮੇਲ, ਤੇ ਬ੍ਰੌਟ ਡੈਡ ਸੀ ਜਦੋਂ ਮੇਰੇ ਕੋਲ ਆਇਆ।
ਏਜ ਕਿੰਨੀ ਹੈ? ਕਿ- ਕਿੱਥੇ ਕਿਹੜੀਆਂ ਘਟਨਾ ਦੱਸੀ ਜਾ ਰਹੀ ਹੈ?
ਸਰ, ਇੰਨਾ ਨਹੀਂ ਪਤਾ, ਬਸ ਇਹ ਹੈ ਕਿ ਮੇਨ ਰੋਡ ਢਿੱਲੋਂ ਰੋਡ ਤੇ ਐਕਸੀਡੈਂਟ ਹੋਇਆ। ਹੈਡ ਇੰਜਰੀ ਹੈ।